ਸਾਲ 2025 ਦੇ ਅਖੀਰਲੇ ਦਿਨ ਸੰਗਤ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਹੀ ਹੈ। ਸਾਰਾ ਅਖੀਰਲਾ ਦਿਨ ਹੋਣ ਕਰਕੇ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ, ਇਸ ਲਈ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ ਔਰ ਆਪਣਾ ਸਾਲ ਦਾ ਅਖੀਰਲਾ ਦਿਨ ਜਿਹੜਾ ਹੈ ਇੱਥੇ ਹੀ ਬਿਤਾਉਣਾ ਉਹਨਾਂ ਦੀ ਤਰਜੀਹ ਰਹੇਗੀ। 2026
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ। ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
2025 ਸ਼ੁਰੂ ਹੋਣ ਵਾਲਾ ਹੈ ਔਰ ਉਸ ਦੀ ਅਰਦਾਸ ਬੇਨਤੀ ਕਰਨ ਲਈ ਇੱਥੇ ਸ੍ਰੀ ਹਰਿਮੰਦਰ ਸਾਹਿਬ ਲਈ ਪਹੁੰਚੀ ਹੋਈ ਸੰਗਤ ਹੈ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਦੂਰ ਦੁਰਾਡੇ ਤੋਂ ਸੰਗਤ ਸ੍ਰੀ ਹਰਿਮੰਦਰ ਸਾਹਿਬ ਲਈ ਆ ਰਹੀ ਹੈ। ਸੈਲਾਨੀ ਵੀ ਇੱਥੇ ਪਹੁੰਚ ਰਹੇ ਨੇ ਕਿਉਂਕਿ ਸਾਲ ਦਾ ਅਖੀਰਲਾ ਦਿਨ ਹੈ ਔਰ ਹਰ ਕੋਈ ਚਾਹੁੰਦਾ ਹੈ ਕਿ ਗੁਰੂ ਦੇ ਘਰ ਜਾ ਕੇ ਮੱਥਾ ਟੇਕਿਆ ਜਾਏ, ਗੁਰੂ ਕੋਲੋਂ ਆਸ਼ੀਰਵਾਦ ਲਿਆ ਜਾਏ, ਜੋ ਔਰ 2025, 2024 ਦੇ ਵਿੱਚ ਜੋ ਜੋ ਬੀਤ ਚੁੱਕਾ ਹੈ ਉਹਦੇ ਲਈ ਅਰਦਾਸ ਬੇਨਤੀ ਕੀਤੀ ਜਾਏ, ਉਹਦੇ ਲਈ ਮਾਫੀ ਵੀ ਮੰਗੀ ਜਾਏ ਔਰ ਉਸ ਤੋਂ ਬਾਅਦ ਜਿਹੜਾ ਨਵਾਂ ਸਾਲ 2025 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਲਈ ਉਹਨਾਂ ਵੱਲੋਂ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਕਿ ਇਹ ਦਿਨ ਵੀ ਸਾਡਾ ਚੜ੍ਹੇ, ਬਹੁਤ ਸੋਹਣਾ ਔਰ ਸੁਖਦ ਚੜ੍ਹੇ, ਪਰਿਵਾਰਾਂ 'ਚ ਸ਼ਾਂਤੀ ਰਵੇ। ਇਸ ਲਈ ਸੰਗਤ ਅੱਜ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਅਸੀਂ ਗੱਲ ਵੀ ਕਰਾਂਗੇ ਸੰਗਤ ਦੇ ਨਾਲ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਪ੍ਰੋਗਰਾਮ ਬਣਾਇਆ ਹੋਇਆ ਹੈ, ਕੀ ਉਹਨਾਂ ਦੇ ਮਨ ਦੇ ਵਿੱਚ ਹੈ ਅੱਜ ਇਸ ਨੂੰ ਲੈ ਕੇ, ਕਿਉਂਕਿ ਅਖੀਰਲਾ ਦਿਨ ਹੈ। ਸਰ, ਸਾਲ ਦਾ ਅਖੀਰਲਾ ਦਿਨ ਹੈ ਅੱਜ। ਗੁਰੂ ਘਰ ਮੱਥਾ ਟੇਕਣ ਲਈ ਲੋਕੀ ਪਿਛਲੇ ਸਾਲ ਦੀ ਕੋਈ ਜਿਹੜਾ ਵੀ ਕੁਛ ਚੰਗਾ ਹੁੰਦਾ, ਮਾੜਾ ਹੁੰਦਾ, ਉਹਦੇ ਲਈ ਅਰਦਾਸ ਬੇਨਤੀ ਕਰਦੇ ਆ। ਅਗਲੇ ਦਿਨ ਲਈ, ਅਗਲੇ ਸਾਲ ਦੇ ਲਈ ਵੀ ਅਰਦਾਸ ਕਰਦੇ ਨੇ। ਤੁਸੀਂ ਵੀ ਪਰਿਵਾਰ ਨਾਲ ਅੱਜ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ, ਕੀ ਕਹੋਗੇ?
ਮੈਂ ਇਹੀ ਕਹਿਣਾ ਜੇ ਆਉਣ ਵਾਲਾ ਜਿਹੜਾ ਸਾਲ ਹੈ ਉਹ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਜੋ ਪਿਛਲੇ ਸਾਲ ਸਾਨੂੰ ਦੁੱਖ ਤਕਲੀਫਾਂ ਮਿਲੀਆਂ ਉਹ ਅਗਲੇ ਸਾਲ ਨਾ ਮਿਲਣ। ਹਰੇਕ ਲਈ ਚੰਗਾ ਹੋਵੇ, ਸਾਡੇ ਕਿਸਾਨਾਂ ਲਈ ਵੀ ਚੰਗਾ ਹੋਵੇ, ਜਿਹੜਾ ਉਹ ਖੱਜਲ ਹੋ ਰਹੇ ਵਿਚਾਰੇ ਥਾਂ ਥਾਂ ਤੇ, ਉਹਨਾਂ ਲਈ ਵੀ ਚੰਗਾ ਹੋਵੇ, ਉਹਨਾਂ ਦੀਆਂ ਵੀ ਸਰਕਾਰ ਮੰਗਾਂ ਮੰਨੇ, ਉਹ ਵੀ ਆ ਕੇ ਮੈਂ ਕਹਿੰਦਾ ਇੱਥੇ ਆਉਣ, ਨਤਮਸਤਕ ਹੋਣ, ਮੱਥਾ ਟੇਕਣ ਬਾਬਾ ਜੀ ਦੇ ਆ ਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਉਹ ਮਨਵਾਉਣ ਉਹ। ਬਿਲਕੁਲ ਜੀ। ਪਰਮਾਤਮਾ ਉਹਨਾਂ ਦਾ ਵੀ ਜਿਹੜਾ ਸੁਣੇ ਉਹਨਾਂ ਦੀ ਉਹ।
ਤੁਸੀਂ ਕੀ ਕਹੋਗੇ ਭੈਣ ਜੀ, ਅੱਜ ਅਖੀਰਲਾ ਦਿਨ ਹੈ ਔਰ ਤੁਹਾਨੂੰ ਵੀ ਇਹ ਮੌਕਾ ਮਿਲਿਆ ਹੈ ਕਿ ਗੁਰੂ ਮਹਾਰਾਜ ਦੇ ਘਰ ਵਿੱਚ ਦਰਸ਼ਨ ਕਰਨਾ, ਉਹਨਾਂ ਦੇ ਚਰਨਾਂ 'ਚ ਆਪਣੀ ਅਰਦਾਸ ਬੇਨਤੀ ਕਰਨਾ।
ਹਾਂਜੀ, ਇਹ ਸਾਰੀ ਸੰਗਤ ਨੂੰ ਇਹ ਅਪੀਲ ਹੈ ਕਿ ਜੋ ਪਿਛਲੇ ਮਤਲਬ ਸਾਲ ਦੇ ਵਿੱਚ ਜੋ ਸਾਡੇ ਮਤਲਬ ਕਿ ਦੁੱਖ ਤਕਲੀਫਾਂ ਸਾਡੇ ਸਰੀਰ ਤੇ ਆਈਆਂ ਨੇ, ਉਹਨਾਂ ਨੂੰ ਅਸੀਂ ਭੁੱਲ ਕੇ ਇੱਥੇ ਮੱਥਾ ਟੇਕੀਏ। ਆਉਣ ਵਾਲਾ ਸਮਾਂ ਜਿਹੜਾ ਸਾਡਾ ਖੁਸ਼ੀਆਂ ਭਰਿਆ ਹੋਵੇ, ਆਉਣ ਵਾਲਾ ਸਾਲ ਸਾਰੀ ਸੰਗਤ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਪ੍ਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ।
ਗੱਲ ਕਹਿਣਾ ਚਾਹੁੰਦਾ ਵੀ ਇੱਕ ਨਾ ਧਰਮ ਦੇ ਵਿੱਚ ਬਹੁਤ ਆਪਣੇ ਨਫ਼ਰਤ ਫੈਲ ਰਹੀ ਹੈ, ਹਰ ਇੱਕ ਧਰਮ ਇੱਕ ਦੂਜੇ ਦੇ ਖਿਲਾਫ ਹੋ ਰਿਹਾ। ਮੈਂ ਉਹ ਵੀ ਕਹਿੰਦਾ ਵੀ ਹਰ ਇੱਕ ਧਰਮ ਨੂੰ ਚਾਹੀਦਾ ਇੱਕ ਦੂਜੇ ਨਾਲ ਮਿਲ ਜੁਲ ਕੇ ਭਾਈਚਾਰੇ ਦੀ ਸਾਂਝ ਅਸੀਂ ਦਿਖਾਈਏ, ਹਰੇਕ ਧਰਮ ਦਾ ਇੱਜ਼ਤ ਮਾਨ ਕਰੀਏ, ਕਿਸੇ ਨੂੰ ਨੀਚਾ ਨਾ ਦਿਖਾਈਏ ਆਪਾਂ ਵੀ ਸਾਡਾ ਧਰਮ ਵੱਡਾ ਜਾਂ ਦੂਸਰੇ ਦਾ ਛੋਟਾ ਹੈ। ਤੇ ਹਰੇਕ ਨੂੰ ਪੂਰੇ ਆਪਣੇ ਭਾਰਤ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ।
ਸ਼ੁਕਰੀਆ ਜੀ।
ਧੰਨਵਾਦ।
ਸੋ ਪਰਿਵਾਰ ਪਹੁੰਚ ਰਹੇ ਨੇ ਸ਼੍ਰੀ ਹਰਿਮੰਦਰ ਸਾਹਿਬ, ਸਾਰੇ ਮਿਲ ਕੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ ਸ਼੍ਰੀ ਹਰਿਮੰਦਰ ਸਾਹਿਬ। ਇੱਥੇ ਹਰ ਧਰਮ ਦੇ, ਹਰ ਜਾਤੀ ਦੇ ਲੋਕ ਮੱਥਾ ਟੇਕਣ ਲਈ ਪਹੁੰਚਦੇ ਨੇ, ਦੂਰ ਦੂਰ ਤੋਂ ਆਉਂਦੇ ਨੇ, ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਇਸ ਜਗ੍ਹਾ ਤੇ ਦਰਸ਼ਨ ਕਰਨ ਲਈ ਪਹੁੰਚਦੇ ਨੇ। ਔਰ ਕਿਉਂਕਿ ਅੱਜ 31 ਦਸੰਬਰ ਹੈ, ਸਾਲ ਦਾ ਅਖੀਰਲਾ ਦਿਨ ਹੈ ਔਰ ਵਾਹਿਗੁਰੂ ਦੇ ਘਰ ਦੇ ਵਿੱਚ ਅਰਦਾਸ ਬੇਨਤੀ ਕਰਨ ਲਈ ਆਏ, ਕਿਉਂਕਿ ਪਿਛਲਾ ਸਾਲ ਜਿਹੜਾ ਬੀਤ ਗਿਆ ਹੈ। ਬਾਪੂ ਜੀ, ਅੱਜ ਸਾਲ ਦਾ ਅਖੀਰਲਾ ਦਿਨ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਲੋਕੀ ਆ ਰਹੇ ਨੇ ਮੱਥਾ ਟੇਕਣ ਲਈ ਕਿ ਸਾਡਾ ਸਾਲ ਚੰਗਾ ਮਾੜਾ ਜੋ ਵੀ ਨਿਕਲਿਆ ਹੈ, ਉਹ ਉਹਦੇ ਲਈ ਅਰਦਾਸ ਬੇਨਤੀ ਕਰਦੇ, ਅਗਲੇ ਲਈ ਵੀ ਕਿ ਸੁੱਖ ਸ਼ਾਂਤੀ ਨਾਲ ਨਿਕਲੇ। ਤੁਸੀਂ ਦੱਸਿਓ।
ਹਾਂਜੀ ਹਾਂਜੀ, ਇਸੇ ਕਰਕੇ ਆਇਆ ਗੁਰੂ ਮਹਾਰਾਜ ਰਾਮ ਦੇ ਦਰਸ਼ਨ ਕਰਨ ਵਾਸਤੇ। ਅਗਲਾ ਨਵਾਂ ਸਾਲ ਸਾਧ ਸੰਗਤ ਲਈ ਚੰਗਾ ਤੇ ਵਧੀਆ ਲੰਘੇ, ਸਭ ਦਾ ਮਿਹਰ ਭਰਿਆ ਹੱਥ ਹੋਵੇ।
punjab ਤਰੱਕੀ ਕਰੇ, ਲੋਕ ਤਰੱਕੀ ਕਰਨ, ਇਹ ਅਰਦਾਸ, ਇਹ ਬੇਨਤੀ ਵਾਹਿਗੁਰੂ ਦੇ ਚਰਨਾਂ 'ਚ ਕਰਨਾ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸੈਲਾਨੀ ਪਹੁੰਚ ਰਹੇ ਨੇ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਇਹ ਬੱਚੇ ਨੇ ਛੋਟੇ ਛੋਟੇ, ਸਕੂਲ ਕਾਲਜ ਦੇ ਬੱਚੇ ਨੇ, ਇਹਨਾਂ ਦਾ ਵੀ ਇੱਕ ਟੂਰ ਜਿਹੜਾ ਹੈ ਅੰਮ੍ਰਿਤਸਰ ਲਈ ਆਇਆ ਹੋਏਗਾ ਔਰ ਅੰਮ੍ਰਿਤਸਰ ਆਉਣ ਤੇ ਇਹਨਾਂ ਦਾ ਹੁੰਦਾ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਜਾ ਕੇ ਅਰਦਾਸ ਬੇਨਤੀ ਕੀਤੀ ਜਾਵੇ। ਸੋ ਅਸੀਂ ਇਸ ਬਾਬਤ ਵੀ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ ਲੋਕਾਂ ਕੋਲੋਂ, ਕਿਉਂਕਿ ਲੋਕਾਂ ਦੀ ਆਮਦ ਦੇਖ ਸਕਦੇ ਹੋ ਤੁਸੀਂ ਕਿ ਇਸ ਵੇਲੇ ਵੀ ਲੋਕ ਦੂਰ ਦੂਰੋਂ ਇੱਥੇ ਪਹੁੰਚ ਰਹੇ ਨੇ। ਸਾਲ ਦਾ ਜਿਹੜਾ ਅਖੀਰਲਾ ਦਿਨ ਹੈ, ਉਸ ਦਿਨ ਔਰ ਅਗਲੇ ਦਿਨ ਦੀ ਸ਼ੁਰੂਆਤ ਇਸੇ ਦਰਬਾਰ ਤੋਂ ਕਰਨਾ ਚਾਹੁੰਦੇ ਨੇ। ਇਸ ਦਰਬਾਰ ਦੇ ਵਿੱਚ ਜੋ ਮੰਗਾਂ, ਮੰਨਤ ਮੰਗੀ ਜਾਂਦੀ ਹੈ, ਜਿਸ ਤਰ੍ਹਾਂ ਪਿਛਲਾ ਸਾਲ ਬੀਤ ਗਿਆ ਹੈ, ਚੰਗਾ ਬੀਤ ਗਿਆ ਹੈ, ਮਾੜਾ ਬੀਤ ਗਿਆ ਹੈ, ਕੁਝ ਮਾੜਾ ਕੀਤਾ ਹੈ ਜਾਂ ਕੁਝ ਚੰਗਾ ਕੀਤਾ ਹੈ, ਉਹਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲੱਗੇ ਨੇ, ਕਰਨ ਲਈ ਇੱਥੇ ਪਹੁੰਚਦੇ ਨੇ। ਔਰ ਇਸ ਦੇ ਨਾਲ ਹੀ ਅਗਲਾ ਸਾਲ ਜਿਹੜਾ 2025 ਚੱਲਦਾ ਹੈ, ਉਸ ਦੇ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਵੀ ਬਹੁਤ ਸੋਹਣਾ ਜਾਏ। ਸਿੰਘ ਸਾਹਿਬ, ਗੁਰੂ ਘਰ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਅੱਜ 31 ਤਰੀਕ ਹੈ, ਸਾਲ ਦਾ ਅਖੀਰਲਾ ਦਿਨ ਹੈ। ਅਸੀਂ ਬਿਤਾਇਆ ਸਾਲ ਹੈ, ਉਹਦੇ ਲਈ ਵੀ ਆਉਂਦੇ ਹਾਂ ਇੱਥੇ ਮੱਥਾ ਟੇਕਣ ਲਈ। ਹੁਣ ਨਵੇਂ ਸਾਲ ਦੀ ਆਮਦ ਹੈਗੀ ਹੈ, ਉਹਦੇ ਲਈ ਵੀ ਅਰਦਾਸ ਬੇਨਤੀ ਕਰਨੇ ਆ।
ਉਹਦੇ ਲਈ ਮਹਾਰਾਜ ਸਾਰਿਆਂ ਵਾਸਤੇ ਖੁਸ਼ੀ ਭਰਿਆ ਨਵਾਂ ਸਾਲ ਲਿਆਵੇ, ਸੁੱਖ ਸ਼ਾਂਤੀ ਵਰਤਾਵੇ, ਭਾਈਚਾਰਾ ਬਣਿਆ ਰਵੇ ਤੇ ਇਹੋ ਹੀ ਅਰਦਾਸ ਹੈ ਮਹਾਰਾਜ ਦੇ ਅਗਾੜੀ ਕਿ ਸੁੱਖ ਸ਼ਾਂਤੀ ਸਭ ਤੋਂ ਪਹਿਲਾਂ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਬਣਿਆ ਰਵੇ ਜੀ। ਮਿਹਰਬਾਨੀ।
ਸੋ ਸਾਂਝੀਵਾਲਤਾ ਦਾ ਸੰਦੇਸ਼, ਕਿਸੇ ਵੀ ਧਰਮ ਨੂੰ ਨੀਚਾ ਨਹੀਂ ਕਹਿਣਾ ਹੈ, ਸਾਰੇ ਧਰਮ ਬਰਾਬਰ ਹੈ। ਇਹਦਾ ਇੱਕ ਸੰਦੇਸ਼ ਲੈ ਕੇ ਸੰਗਤ ਇੱਥੇ ਪਹੁੰਚਦੀ ਪਈ ਹੈ ਔਰ ਗੁਰੂ ਘਰ ਆਪਣੇ ਮੁਕੱਦਸ ਅਸਥਾਨ ਤੇ ਇੱਥੇ ਪਹੁੰਚ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਲਈ ਲੈ ਕੇ ਪੂਰੀ ਤਿਆਰੀ ਕੀਤੀ ਗਈ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਰ ਸਾਲ ਜਿਸ ਤਰ੍ਹਾਂ ਪਤਾ ਹੁੰਦਾ ਹੈ ਕਿ ਇਸ ਦਿਨ ਸੰਗਤ ਬਹੁਤ ਪਹੁੰਚਦੀ ਹੈ, ਉਹਨਾਂ ਦੇ ਲਈ ਪ੍ਰਬੰਧ ਹੋਣਾ ਚਾਹੀਦਾ ਹੈ। ਇਸ ਲਈ ਸ਼੍ਰੋਮਣੀ ਕਮੇਟੀ ਨੇ ਪ੍ਰਬੰਧ ਕੀਤੇ ਹੁੰਦੇ ਨੇ, ਲੰਗਰਾਂ ਦੇ ਪ੍ਰਬੰਧ ਕੀਤੇ ਗਏ ਹੁੰਦੇ ਨੇ, ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਹੁੰਦੇ ਨੇ। ਇਸ ਦੇ ਨਾਲ ਨਾਲ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਹ ਉਹਨਾਂ ਦੇ ਰਹਿਣ ਸਹਿਣ ਬਹਿਣ ਲਈ ਵੀ ਪੂਰਾ ਉਚੇਚੇ ਪ੍ਰਬੰਧ ਕੀਤੇ ਜਾਂਦੇ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਸ ਦਿਨ ਦੇ ਉੱਤੇ ਉਚੇਚੇ ਪ੍ਰਬੰਧ ਕੀਤੇ ਜਾਂਦੇ ਨੇ। ਸ਼੍ਰੀ ਹਰਿਮੰਦਰ ਸਾਹਿਬ ਦੇ ਸ਼ਰਧਾਲੂ ਜਿਹੜੇ ਇੱਥੇ ਪਹੁੰਚਦੇ ਨੇ, ਉਹਨਾਂ ਦੀ ਕੋਈ ਦੁੱਖ ਤਕਲੀਫ ਨਾ ਹੋਵੇ, ਇਸ ਲਈ ਇਹਦੇ ਵੀ ਪ੍ਰਬੰਧ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ। ਸੋ ਸਾਲ 2025 ਦੀ ਸ਼ੁਰੂਆਤ ਜਿਹੜੀ ਹੈ ਸੁੱਖ ਸ਼ਾਂਤੀ ਸਮਰਿੱਧੀ ਦੇ ਨਾਲ ਹੋਵੇ, ਇਸ ਦੀ ਅਰਦਾਸ ਬੇਨਤੀ ਕਰਨ ਲਈ ਸੰਗਤ ਦੂਰ ਦੂਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਪਹੁੰਚ ਰਹੀ ਹੈ। 2024 ਦੀ ਬੀਤ ਚੁੱਕਾ ਹੈ। ਇਹਦੇ ਵਿੱਚ ਇਸ ਸਾਲ ਦੇ ਦੌਰਾਨ ਉਹ ਹੋਈਆਂ ਜਿਹੜੀਆਂ ਭੁੱਲਾਂ ਨੇ, ਹੋਈਆਂ ਜਿਹੜੀਆਂ ਗਲਤੀਆਂ ਨੇ, ਉਹਦੀ ਵੀ ਮਾਫੀ ਮੰਗਦੇ ਨੇ ਔਰ ਪਰਮਾਤਮਾ ਅੱਗੇ ਗੁਜ਼ਾਰਿਸ਼ ਕਰਦੇ ਨੇ ਕਿ ਸਾਲ 2025 ਵੀ ਉਹਨਾਂ ਦੇ ਲਈ ਸੁੱਖ ਸਮਰਿੱਧੀ ਔਰ ਸ਼ਾਂਤੀ ਭਰਿਆ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.